ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਬਹੁਤ ਦਿਨ ਹੋ ਗਏ ਸੀਗੇ ਤੁਹਾਡੇ ਨਾਲ ਆਪਸ 'ਚ ਗੱਲਾਂ ਨਹੀਂ ਕੀਤੀਆਂ ਸੀਗੀਆਂ, ਤੇ ਮੈਂ ਸੋਚਿਆ ਕਿਉਂ ਨਾ ਅੱਜ ਤੁਹਾਡੇ ਨਾਲ ਆਪਸ 'ਚ ਗੱਲਾਂ ਕਰ ਲਈਏ। ਕੁਛ ਮੈਂ ਆਪਣੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕਰ ਲਾਂਗੀ ਤੇ ਬਾਕੀ ਤੁਸੀਂ ਅੱਗੋਂ ਮੈਨੂੰ ਕਮੈਂਟਾਂ 'ਚ ਸਾਰੇ ਜਵਾਬ ਸਵਾਲ ਕਰ ਹੀ ਲੈਣੇ ਆ। ਅੱਛਾ, ਕੱਲ੍ਹ ਪਰਸੋਂ ਮੈਂ ਇੱਕ video ਸ਼ੂਟ ਕੀਤੀ ਸੀਗੀ, ਜਿਹਦੇ ਵਿੱਚ ਅਰਸ਼ ਗੱਡੀ ਦੀ ਮੰਗ ਕਰਦਾ ਸੀਗਾ। ਵੀ ਵੇਖੋ ਜੀ, ਸਾਰਿਆਂ ਨੂੰ ਤੇ ਆਪਾਂ ਸੈਟੀਸਫਾਈ ਨਹੀਂ ਕਰ ਸਕਦੇ। ਬਾਕੀ ਜਿਹੜੇ ਮੈਨੂੰ ਪਿਆਰ ਕਰਦੇ, ਉਹਨਾਂ ਨੇ ਕਰਦੇ ਹੀ ਰਹਿਣਾ, ਤੇ ਜਿਹੜੇ ਨਹੀਂ ਕਰਦੇ, ਜਿਹੜੇ ਮੈਨੂੰ ਗੱਲਾਂ ਕਰਦੇ, ਉਹਨਾਂ ਨੇ ਗੱਲਾਂ ਕਰਦੇ ਰਹਿਣਾ। ਤੇ ਬਾਕੀ ਕਿਹਾ ਵੀ ਇਹਦੇ ਵਿੱਚ ਤੁਸੀਂ ਕੀ ਮੈਸੇਜ ਦਿੱਤਾ, ਮੈਸੇਜ ਕਿਉਂ ਨਹੀਂ ਦਿੱਤਾ, ਤੁਸੀਂ ਆਪ ਵੇਖੋ ਧਿਆਨ ਨਾਲ। ਹਾਂ, ਹੋ ਸਕਦਾ ਕਿ ਥੋੜ੍ਹੀ ਬਹੁਤ ਮੈਨੂੰ video ਬਣਾਉਣ ਦੇ ਵਿੱਚ ਥੋੜ੍ਹੀ ਬਹੁਤ ਮੈਂ ਗਲਤੀ ਕਰ ਲਈ ਹੋਵੇ। ਜੇ ਤੁਸੀਂ ਕਹੋ ਮੈਸੇਜ, ਤੇ ਮੈਸੇਜ ਦਾ ਜਵਾਬ ਅਸੀਂ ਦਿੱਤਾ ਹੈ। ਕਿੱਦਾਂ ਮੇਰੇ ਕੋਲ ਅਰਸ਼ ਗੱਡੀ ਦੀ ਮੰਗ ਕਰਦੇ ਸੀਗੇ ਤੇ ਮੇਰੇ ਨਾਲ ਕੀ ਕੁਛ ਕਰਦੇ ਸੀਗੇ। ਰੋਜ਼ ਦਾਰੂ ਪੀ ਕੇ ਮੈਨੂੰ ਕਹਿੰਦੇ ਸੀਗੇ ਕਿ ਮੈਨੂੰ ਗੱਡੀ ਲੈ ਕੇ ਦੇ, ਗੱਡੀ ਲੈ ਕੇ ਦੇ। ਆਖਿਰ ਜਦੋਂ ਉਹਦੀ ਛੋਟੀ ਭੈਣ, ਅਰਸ਼ ਤੋਂ ਕਿੰਨੀ ਛੋਟੀ ਸੀਗੀ, ਜਦੋਂ ਉਹਨੇ ਛੋਟੀ ਜਿਹੀ ਨੇ ਸਮਝਾਇਆ, ਮੰਨ ਲੈ ਜੇ ਮੇਰਾ ਵਿਆਹ ਹੋਵੇ ਤੇ ਮੇਰੇ ਸਹੁਰੇ ਮੇਰੇ ਕੋਲ ਗੱਡੀ ਮੰਗਣਗੇ ਤੇ ਤੂੰ ਦੱਸ ਕੀ ਕਰੇਂਗਾ, ਤੂੰ ਗੱਡੀ ਕਿੱਥੋਂ ਦੇਂਗਾ? ਤੇ ਅਰਸ਼ ਨੇ ਇੱਥੋਂ ਇਸ ਚੀਜ਼ ਦਾ ਅਹਿਸਾਸ ਕੀਤਾ ਕਿ ਵਾਕਈ ਯਾਰ ਜੋ ਮੈਂ ਕਰਦਾ ਪਿਆ, ਮੈਂ ਸਿੰਮੀ ਨਾਲ ਗਲਤ ਕਰਦਾ ਪਿਆ। ਵਾਕਈ ਜੇ ਮੇਰੀ ਭੈਣ ਦੇ ਸਹੁਰੇ ਵੀ ਇਦਾਂ ਹੀ ਉਹਨੂੰ ਤੰਗ ਪਰੇਸ਼ਾਨ ਕਰਨਗੇ, ਧੱਕੇ ਮਾਰ ਕੇ ਘਰੋਂ ਕੱਢਣਗੇ ਤੇ ਗੱਡੀ ਦੀ ਮੰਗ ਕਰਨਗੇ, ਤੇ ਘਰ ਦੇ ਹਾਲਾਤਾਂ ਅਨੁਸਾਰ ਅਸੀਂ ਇਹ ਚੀਜ਼ ਨਹੀਂ ਦੇ ਸਕਦੇ, ਠੀਕ ਹੈ ਨਾ? ਤੇ ਮਤਲਬ ਉਹਨੇ ਇਹ ਚੀਜ਼ ਫੀਲ ਕੀਤੀ। ਤੇ ਤੁਸੀਂ ਕਹਿੰਦੇ ਹੋ ਵੀ ਕੋਈ ਮੈਸੇਜ ਨਹੀਂ ਦਿੱਤਾ, ਇਦਾਂ ਕਿੱਦਾਂ ਹੋ ਸਕਦਾ? ਤੇ ਇਹਦਾ ਕੀ ਮੈਸੇਜ ਸੀਗਾ, ਇਹ ਤੁਹਾਨੂੰ ਮੈਂ ਇਹ video ਦੇ ਵਿੱਚ ਸਮਝਾਤਾ। ਤੇ ਬਾਕੀ ਰਹੀ ਗੱਲ ਕਿ ਕਿੱਦਾਂ ਦੀ video ਲੱਗੀ, ਕਿੱਦਾਂ ਦੀ ਨਹੀਂ ਲੱਗੀ, ਤੁਸੀਂ ਮੈਨੂੰ ਫਿਰ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ। ਤੇ ਇਦਾਂ ਹੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ video ਲੈ ਕੇ ਆਉਂਦੇ ਰਵਾਂਗੇ। ਦੂਸਰੀ ਗੱਲ ਇਹ ਹੈ ਕਿ ਮੇਰੀ video ਕਿੱਥੋਂ ਕਿੱਥੋਂ ਤੱਕ, ਕਿਹੜੀ ਕਿਹੜੀ ਸਿਟੀ ਤੱਕ ਪਹੁੰਚਦੀ ਹੈ, ਕੌਣ ਕੌਣ ਵੇਖਦਾ, ਮੈਨੂੰ ਅੱਜ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਰਹੀ ਗੱਲ ਕਿ ਇਦਾਂ ਹੁਣ ਅੱਗੋਂ ਫੰਕਸ਼ਨ ਆ ਰਹੇ ਨੇ, ਜਿੱਦਾਂ ਲੋਹੜੀ ਆ ਰਹੀ ਹੈ, ਤੇ ਲੋਹੜੀ ਦੇ ਫੰਕਸ਼ਨ ਦੇ ਵਿੱਚ ਤੁਹਾਨੂੰ video ਸ਼ੂਟ ਹੋਏਗੀ, ਉਹ ਤੁਹਾਨੂੰ ਮਤਲਬ ਅਪਲੋਡ ਕਰਾਂਗੇ ਚੈਨਲ ਦੇ ਉੱਤੇ, ਉਹ ਵਿਖਾਵਾਂਗੇ, ਕਿਉਂਕਿ ਸਾਡੇ ਵੀ ਵਿਆਹ ਦੀ ਪਹਿਲੀ ਲੋਹੜੀ ਹੈ, ਅਗਰ ਜੇ ਕੁਛ ਕਰਾਂਗੇ ਤੇ। ਤੇ ਬਾਕੀ ਕੁਛ ਤੁਹਾਨੂੰ ਪਤਾ ਕਿ ਲੋਹੜੀ ਦੇਣ ਪੇਕਿਆਂ ਨੇ ਵੀ ਆਉਣਾ ਹੁੰਦਾ ਧੀਆਂ ਨੂੰ, ਜਿਸ ਦਿਨ ਉਹ ਆਉਣਗੇ, ਥੋੜ੍ਹਾ ਬਹੁਤਾ ਉਹ ਸ਼ੂਟ ਕਰਕੇ ਉਹ ਵੇਖਾਂਗੇ ਕਿ ਉਹ ਕੀ ਕੀ ਸੋਹਣੇ ਸੋਹਣੇ ਮੇਰੇ ਲਈ ਲੋਹੜੀ ਤੇ ਗਿਫਟ ਲੈ ਕੇ ਆਉਂਦੇ ਨੇ। ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਦਾਂ ਹੀ ਲਾਈਕ ਕਮੈਂਟ ਕਰਦੇ ਰਹੋ ਤੇ ਇਦਾਂ ਹੀ ਸਿੰਮੀ ਨੂੰ ਪਿਆਰ ਦਿੰਦੇ ਰਹੋ। ਤੁਹਾਡੇ ਪਿਆਰ ਦੇ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ ਤੇ ਤੁਹਾਡੇ ਪਿਆਰ ਦੇ ਨਾਲ ਹੀ ਇਦਾਂ ਹੀ ਆਪਾਂ ਅੱਗੇ ਵਧਾਂਗੇ। ਬਾਕੀ ਯਾਰ ਕੌਣ ਕੌਣ ਰੈਡੀ ਹੈ ਕਿ ਮੈਂ ਸ਼ਾਰਟ video ਲੈ ਕੇ ਆਵਾਂ, ਜਿੱਦਾਂ ਮੈਂ ਪਹਿਲੀ video ਬਣਾਈ ਸੀਗੀ, ਇਹ ਵੀ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।